ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ ਬੜੇ ਨਟੋਰੀਅਸ ਸਮੱਗਲਰ ਫੜੇ ਹੈ ਔਰ 10 ਕਿਲੋ ਹਿਰੋਇਨ ਇੱਕ ਟੋਇਟਾ ਐਟਿਓਸ ਗੱਡੀ ਫੜੀ ਗਈ ਹੈ ਇਹਨਾਂ ਦਾ ਪਿਛੋਕੜ ਹੈ ਜਿਹੜਾ ਸੁਖਦੇਵ ਸਿੰਘ ਜਿਹੜਾ ਮੇਨ ਸਮੱਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਬਟਾਲਾ ਕੋ ਦੇ ਵਿੱਚ ਪੈਂਦਾ ਹੈ ਉਹ ਉਮਰ ਇਹਦੀ 60 ਸਾਲ ਹੈ ਇਹਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜੇ ਆਪਾਂ ਦੇਖੀ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਸ.ਐਸ.ਸੀ ਅੰਮ੍ਰਿਤਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਔਰ ਦੂਜਾ ਜਿਹੜਾ ਉਤਾਰਤ ਆਰੀ ਹੈ ਇਹ ਬਾਗੜੀਆਂ ਦਾ ਰਹਿਣ ਵਾਲਾ ਅੰਮ੍ਰਿਤਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ ਪੰਜ ਕੇਸ ਇਹਦੇ ਖਿਲਾਫ ਹੋਇਆ अटेम्प्ट ਟੂ ਮਰਡਰ ਮਰਡਰ ਪਾਸਪੋਰਟ ਐਕਟ ਤਰਨਤਾਨ ਤੇ ਇਵਨ ਮੁਹੱਲੀ ਵਿਤ ਤਕਵੀਰ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਮੂਲੇ ਚੱਕ ਚ ਹੋਈ ਹੈ ਬਰੇਨ ਦੇ ਕੋਲੋਂ ਗੇਟ ਕੀਮਾ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ और अवतार बेल हुई है बठिंडा जेल तो आया भी चार सपटेंबर दो हज़ार चौबी सो साम है डी सी पी इनवैसिगे ए डी सी पी नवजोत जी एसी पी कुलदीप और अमोलक दीप सा इंस्पैक्टर सी आई ए टीम ने बड़ा वजिए कामयाबी ए इंटैलीजेंस बेस्ड ऑपरेशन है और जो इनका तो पिछोकड़ देखा गया ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸ ওসি ਅੰਮ੍ਰਿਤਸਰ ਵੱਲੋਂ ਇਸ ਤਕਰੀਬਨ 9.5 ਕਿਲੋ ਹਿਰੋਇਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਇਸ ਮਗਲਮ ਜੋ ਕਿ ਸ਼ੇਖੂਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆਕੀਬ ਤੇ ਰਹੀ ਰਫੀਕ ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹਿਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ ਸਾਈਕिलो ਤੇ 65 ਲੱਖ ਰੁਪਇਆ ਉਦੋਂ ਬਰਾਮਦ ਹੋਇਆ ਸੀ ਸੋ ਕਾਫੀ ਦੇਰ ਤੋਂ ਇਹ ਵੈਲੈਂਟ ਨੇ ਪਾਕਿਸਤਾਨ ਦੇ ਨੈਟਵਰਕ ਨਾਲ ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਟੀਆਂ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ 4 ਦੇ ਕਰੀਬ ਸੌਟੀਆਂ ਦੇ ਵਿੱਚੇ 10 ਕਿਲੋ ਸਮਾਨ ਵੱਖ-ਵੱਖ ਸੌਟੀ ਚ ਆਇਆ ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ 'ਚ ਵੇਚਣਾ ਸੀ ਜਿਹੜੀ ਨੈਕਸਟ ਸਟੇ ਦੇ ਵਿੱਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਸੀਵਰ ਔਰ ਅਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏ